ਬਾਬਾ ਦੀਪ ਸਿੰਘ ਜੀ ਜਦੋਂ ਫਿਰ ਸਾਂਭਣ ਤੇ ਆ ਜਾਣ ਤਾਂ ਫਿਰ ਇੱਥੇ ਜ਼ਿੰਦਗੀਆਂ ਬਦਲ ਜਾਂਦੀਆਂ। ਜਿਨ੍ਹਾਂ ਨੇ ਕਦੀ ਸੋਚਿਆ ਵੀ ਨਹੀਂ ਹੁੰਦਾ ਕਿ ਆਪਾਂ ਕੁਝ ਕਰ ਸਕਾਂਗੇ, ਬਾਬਾ ਦੀਪ ਸਿੰਘ ਜੀ ਉਹਨਾਂ ਨੂੰ ਐਸੀ ਥਾਂ ਤੇ ਬਿਠਾ ਦਿੰਦੇ ਆ ਜਿੱਥੇ ਬਹਿਣਾ ਵੀ ਲੱਖਾਂ ਦੁਨੀਆ ਦਾ ਸੁਪਨਾ ਹੁੰਦੀ ਹੈ। ਸੋ ਸਭ ਕੁਝ ਉਹਦੇ ਹੱਥਾਂ 'ਚ ਹੀਗਾ। ਆਪਣੇ ਰੱਬ ਦੇ ਅੱਗੇ ਜਾ ਕੇ ਆਪਣੇ ਦਰਦ ਬਿਆਨ ਕਰੋ, ਆਪਣੇ ਦਿਲ ਦੀਆਂ ਗੱਲਾਂ ਕਰੋ, ਸਭ ਕੁਝ ਉਹਦੇ ਅੱਗੇ ਜਾ ਕੇ ਦੱਸੋ। ਉਹਨੇ ਸੁਣਨਾ ਵੀ ਹੈ ਤੇ ਉਹਨੇ ਠੀਕ ਕਰਨਾ ਸਭ ਕੁਝ। ਤੇ ਇੱਕ ਗੱਲ ਇਹ ਵੀ ਯਾਦ ਰੱਖਣਾ, ਐਸੀ ਕੋਈ ਚੀਜ਼, ਐਸਾ ਕੋਈ ਗਮ, ਐਸਾ ਕੋਈ ਦੁੱਖ ਦਰਦ ਕੁਝ ਵੀ ਨਹੀਂ ਐਸਾ ਹੈਗਾ ਜੋ ਉਹ ਦੂਰ ਨਾ ਕਰ ਸਕਦਾ ਹੋਵੇ। ਉਹਦੇ ਕੋਲੋਂ ਹਰ ਚੀਜ਼ ਦਾ ਇਲਾਜ ਆ, ਉਹਨੇ ਸਭ ਕੁਝ ਸਹੀ ਕਰ ਦੇਣਾ ਤੇ ਤੁਹਾਨੂੰ ਸਭ ਕੁਝ ਦੇ ਦੇਣਾ। ਜੋ ਮੰਗੋਗੇ ਉਹ ਤਾਂ ਮਿਲੇਗਾ, ਜੋ ਨਹੀਂ ਮੰਗੋਗੇ ਉਹ ਵੀ ਮਿਲ ਜਾਏਗਾ। ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਪਰਵਾਹ ਕਰਨੀ ਛੱਡ ਦਿਓ, ਫਿਕਰ ਨਾ ਕਰੋ ਇੰਨੀ। ਉਹ ਮਾਲਕ ਬੈਠਾ ਤੁਹਾਡੇ ਸਿਰ ਤੇ, ਉਹਦਾ ਹੱਥ ਹੈ, ਤੁਹਾਡਾ ਚਾਹ ਕੇ ਵੀ ਕੋਈ ਮਾੜਾ ਨਹੀਂ ਕਰ ਸਕਦਾ ਇੱਥੇ। ਬਸ ਆਪਣੇ ਦਰਦ, ਆਪਣੇ ਦਿਲਾਂ ਦਾ ਬਿਆਨ ਕਿਸੇ ਅੱਗੇ ਜਾ ਕੇ ਨਾ ਦੱਸਣਾ, ਸਿਰਫ ਆਪਣੇ ਪ੍ਰਮਾਤਮਾ ਦੇ ਕੋਲ ਜਾ ਕੇ ਦੱਸਣਾ। ਤੇ ਬਾਬਾ ਦੀਪ ਸਿੰਘ ਦੀ ਯਾਰੀ ਪੂਰੇ ਜੱਗ ਨਾਲੋਂ ਨਿਆਰੀ ਹੈ। ਤੁਹਾਡਾ ਕੋਈ ਗਲਤ ਕਰਨਾ ਚਾਹੁੰਦਾ ਨਾ ਜੇ ਮਨ ਦੇ ਅੰਦਰ, ਕਰਨਾ ਤਾਂ ਮੈਂ ਕਰਨਾ ਬਹੁਤ ਦੂਰ ਦੀ ਗੱਲ ਹੈ, ਕੋਈ ਸੋਚ ਵੀ ਨਹੀਂ ਸਕਦਾ, ਤਾਂ ਪੂਰੀ ਦੁਨੀਆ ਇੱਕ ਪਾਸੇ ਹੋ ਜੇ ਤੁਹਾਡਾ ਵਿਗਾੜਨ ਲਈ, ਬਾਬਾ ਜੀ ਨੇ ਤੁਹਾਡਾ ਵਾਲ ਵੀ ਨਹੀਂ ਵਿੰਗਾ ਹੋਣ ਦੇਣਾ, ਬਾਬਾ ਜੀ ਨੇ ਤੁਹਾਨੂੰ ਕੁਝ ਹੋਣ ਹੀ ਨਹੀਂ ਦੇਣਾ।